ਮੈਮ, ਕਿਵੇਂ ਚੱਲ ਰਿਹਾ ਪ੍ਰਚਾਰ ਜੀ?
ਛਾਲਾਂ ਮਾਰਦਾ ਚੱਲ ਰਿਹਾ ਹੈ ਔਰ ਭੰਗੜਿਆਂ ਦੇ ਨਾਲ ਲੋਕ ਸ਼ਾਮਲ ਹੋ ਰਹੇ ਹੈ ਵੋਟਾਂ ਪਾਉਣ ਵਾਸਤੇ।
ਠੀਕ ਹੈ ਜੀ।
ਇਸ ਲਈ ਪੂਰਾ ਉਤਸ਼ਾਹ ਦੱਸਦਾ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤ। ਮਨ ਬਣਾਈ ਬੈਠੇ ਹੈ ਕਿ ਆਪ ਦਾ ਸਫਾਇਆ ਕਰਨਾ ਹੈ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਜ਼ੀਰੋ। ਨਾ ਮੁੱਖ ਮੰਤਰੀ ਕਿਸੇ ਕੰਮ ਦਾ, ਨਾ ਇਹਨਾਂ ਦੀ ਕਾਰ ਕਾਰਗੁਜ਼ਾਰੀ ਕਿਸੇ ਕੰਮ ਦੀ।
ਬਰਨਾਲਾ ਚ ਅਰਵਿੰਦ ਕੇਜਰੀਵਾਲ ਕਹਿ ਕੇ ਗਏ ਨੇ ਕਿ ਜੇ ਐਮਐਲਏ ਬਣਾਤਾ ਤੁਸੀਂ ਆਮ ਆਦਮੀ ਪਾਰਟੀ ਦਾ ਠੀਕ ਆ, ਨਹੀਂ ਤਾਂ ਲੜਾਈ ਉਹ ਹੁੰਦੀ ਰਹੂਗੀ।
ਐਮਪੀ ਪਿਛਲੇ ਦਸਾਂ ਬਾਰਾਂ ਸਾਲਾਂ ਦਾ ਐਮਪੀ, ਤੁਹਾਡਾ ਚੀਫ ਮਿਨਿਸਟਰ, ਤੁਹਾਡੇ ਐਮਐਲਏ, ਜੇ ਤਿੰਨਾਂ ਸਾਲਾਂ ਤੁਸੀਂ ਸੈਟੀਸਫਾਈ ਨਹੀਂ ਕਰ ਸਕੇ, ਕੀ ਤੁਸੀਂ ਲੋਕਾਂ ਨੂੰ ਧਮਕਾਉਣਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ? ਤੇ ਪੰਜਾਬੀਆਂ ਨੇ ਕਦੀ ਡਰਾਵਾ ਤੇ ਧਮਕਾ ਕਦੀ ਐਕਸੈਪਟ ਨਹੀਂ ਕੀਤਾ।
ਪਹਿਲਾਂ ਕਮਿਸ਼ਨ ਨੇ ਤੁਹਾਨੂੰ ਨੋਟਿਸ ਕੱਢਿਆ ਕਿ ਤੁਸੀਂ ਗਲਤ
ਉਹ ਪਹਿਲੀ ਵਾਰ ਨਹੀਂ ਹੈ, ਜਦ ਵੀ ਕੋਈ ਇਲੈਕਸ਼ਨ ਆਉਂਦਾ ਉਹ ਮੈਨੂੰ ਨੋਟਿਸ ਕੱਢ ਹੀ ਦਿੰਦੇ ਆ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਜਿਮਨੀ ਚੋਣਾਂ ਦਾ ਲਾਸਟ ਦਿਨ ਆ ਪ੍ਰਚਾਰ ਦਾ, ਜਾਣੀ ਕਿ ਅਠਾਰਾਂ ਨਵੰਬਰ ਆ ਪੰਜ ਵਜੇ ਤੱਕ ਪ੍ਰਚਾਰ ਹੋਣਾ। ਸੋ ਰੋਡ ਸ਼ੋਅ ਕੱਢੇ ਜਾ ਰਹੇ ਨੇ। ਹਲਕਾ ਬਰਨਾਲਾ 'ਚ ਮੌਜੂਦ ਆ। ਬਰਨਾਲਾ 'ਚ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਰੋਡ ਸ਼ੋਅ ਕੱਢ ਰਹੀਆਂ ਨੇ। ਕਾਂਗਰਸ ਪਾਰਟੀ ਦੇ ਰੋਡ ਸ਼ੋਅ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿੱਥੇ ਦਿਖਾਉਂਦੇ ਆ ਕਿ ਕੁਲਦੀਪ ਸਿੰਘ ਕਾਲਾ ਢਿੱਲੋਂ ਉਮੀਦਵਾਰ ਨੇ ਹਲਕਾ ਬਰਨਾਲਾ ਤੋਂ, ਰੋਡ ਸ਼ੋਅ ਕੱਢ ਰਹੇ ਨੇ। ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇ ਇੰਦਰ ਸਿੰਗਲਾ, ਪ੍ਰਤਾਪ ਸਿੰਘ ਬਾਜਵਾ, ਜਾਣੀ ਕਿ ਚਰਨਜੀਤ ਸਿੰਘ ਚੰਨੀ। ਸੋ ਪੂਰੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਹਾਈ ਕਮਾਂਡ ਪਹੁੰਚੀ ਹੋਈ ਆ। ਰਾਜਿੰਦਰ ਕੌਰ ਭੱਠਲ ਵੀ ਪਹੁੰਚੇ ਨੇ, ਵੱਡੇ ਦਿੱਗਜ ਲੀਡਰ ਪਹੁੰਚੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਸਿੱਧੀਆਂ ਦਿਖਾ ਰਿਹਾ। ਕਾਂਗਰਸ ਪਾਰਟੀ ਦਾ ਰੋਡ ਸ਼ੋਅ ਆ ਬਰਨਾਲਾ 'ਚ, ਜਿੱਥੇ ਤਸਵੀਰਾਂ ਦਿਖਾਵਾਂਗੇ ਕਿ ਪੂਰੀ ਲੀਡਰਸ਼ਿਪ ਪਾਰਟੀ ਦੀ ਪਹੁੰਚੀ ਹੈ। ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ। ਲਗਾਤਾਰ ਤਸਵੀਰਾਂ ਦਿਖਾਵਾਂਗੇ। ਹਾਂਜੀ ਮੈਮ, ਕਿਵੇਂ ਚੱਲ ਰਿਹਾ ਪ੍ਰਚਾਰ ਜੀ?
ਛਾਲਾਂ ਮਾਰਦਾ ਚੱਲ ਰਿਹਾ ਹੈ ਔਰ ਭੰਗੜਿਆਂ ਦੇ ਨਾਲ ਲੋਕ ਸ਼ਾਮਲ ਹੋ ਰਹੇ ਹੈ ਵੋਟਾਂ ਪਾਉਣ ਵਾਸਤੇ।
ਠੀਕ ਹੈ ਜੀ।
ਇਸ ਲਈ ਪੂਰਾ ਉਤਸ਼ਾਹ ਦੱਸਦਾ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤੂਗਾ।
ਕਿਵੇਂ ਲੱਗਦਾ, ਚਾਰ ਜਿਮਨੀ ਸੀਟਾਂ ਹੀ ਕਾਂਗਰਸ ਜਿੱਤੂਗੀ ਜੀ?
ਦੇਖੋ, ਬਿਲਕੁਲ ਲੱਗਦਾ ਹੈ, ਲੋਕ ਮਨ ਬਣਾਈ ਬੈਠੇ ਹੈ ਕਿ ਆਪ ਦਾ ਸਫਾਇਆ ਕਰਨਾ ਹੈ, ਬੀਜੇਪੀ ਤੇ ਆਪ ਦੇ ਖਿਲਾਫ ਨੇ। ਇਹ ਅੱਜ ਮੁੜ ਕੇ ਕਾਂਗਰਸ ਜ਼ਿਆਦਾ ਆਉਣ ਲਾਤੀ। ਇਹਨਾਂ ਦੋਨਾਂ ਦੀ ਸਰਕਾਰਾਂ ਦੇ ਰਾਜ ਪ੍ਰਬੰਧ ਨੇ। ਕਾਂਗਰਸ ਨਾਲ ਲੋਕ ਛਾਲਾਂ ਮਾਰ ਮਾਰ ਕੇ ਨਾਲ ਆ ਰਹੇ ਨੇ।
ਠੀਕ ਹੈ। ਬਾਕੀ ਕਿਵੇਂ ਲੱਗਦਾ ਕਾਰਗੁਜ਼ਾਰੀ ਪੰਜਾਬ ਸਰਕਾਰ ਦੀ?
ਦੇਖੋ, ਪੰਜਾਬ ਸਰਕਾਰ ਦੀ ਤਾਂ ਬਿਲਕੁਲ ਜਿਵੇਂ ਕਹਿੰਦੇ ਨੇ ਫੇਲਿਅਰ ਸਰਕਾਰ ਹੈ। ਦੋ ਮੁੱਖ ਮੰਤਰੀ ਫਿਰਦੇ ਆ, ਇੱਕ ਤਾਂ ਦਿੱਲੀ ਤੋਂ ਆਇਆ ਜਿਹੜਾ ਬਾਹਲਾ ਇਮਾਨਦਾਰ ਸਮਝਦਾ ਸੀਗਾ, ਉਹ ਤਿਹਾੜ ਜੇਲ੍ਹ ਚੋਂ ਜ਼ਮਾਨਤ ਤੇ ਆਇਆ ਵਾ ਬਾਹਰ ਹੈ। ਇਹੀ ਟ੍ਰੇਲਰ ਇੱਥੇ ਦਿਖਾਉਂਦੇ ਆ ਵੀ ਇੱਥੇ ਵੀ ਆਹੀ ਕੁਝ ਹੋ ਰਿਹਾ ਹੈ। ਕਰਪਸ਼ਨ ਪਹਿਲਾਂ ਨਾਲੋਂ ਦਸ ਗੁਣਾ ਵੱਧ ਗਈ। ਕਿਸਾਨ ਮੰਡੀਆਂ 'ਚ ਅੱਜ ਵੀ ਰੁਲ ਰਿਹਾ ਹੈ। ਮਜ਼ਦੂਰ ਵਿਚਾਰਾ ਭੁੱਖਾ, ਉਹਦੇ ਬੱਚੇ ਪੈਂਦੇ ਆ, ਰੋ ਕੇ ਪੈਂਦਾ ਹੈਗਾ।
ਅੱਜ ਦੁਕਾਨਦਾਰ ਹੋਵੇ, ਆੜ੍ਹਤੀਏ ਹੋਵੇ, ਸ਼ੈਲਰ ਮਾਲਕ, ਸਾਰਿਆਂ ਦਾ ਰੌਲਾ ਪਿਆ ਵਾ। ਸੋ ਇਹ ਫੇਲਿਅਰ ਸਰਕਾਰ ਹੈ। ਇਹ ਝੂਠ ਬੋਲਣ ਦੇ ਵਿੱਚ ਇੱਕ ਗਿੰਨੀਜ਼ ਬੁੱਕ ਨੇ ਵੀ ਜਵਾਬ ਦਿੱਤਾ, ਇੰਨੇ ਝੂਠੇ ਹੈ, ਸੁਖਬੀਰ ਨੂੰ ਵੀ ਪਿੱਛੇ ਛੱਡ ਗਏ ਇਹ ਝੂਠ ਬੋਲਣ ਦੇ ਵਿੱਚ।
ਉਹਦੇ ਕਰਕੇ ਵੇਵ ਜਾਨੀ ਕਿ ਆਪ ਪੂਰੀ ਆ ਕਾਂਗਰਸ ਦੀ
ਪੂਰੀ ਕਾਂਗਰਸ ਦੀ ਅੱਪ ਹੈ ਔਰ ਲੋਕ ਸੋਚੀ ਬੈਠੇ ਹੈ ਕਿ ਇਹਨਾਂ ਨੂੰ ਸਬਕ ਸਿਖਾਉਣ ਦਾ ਇੱਕੋ ਇੱਕ ਆਏਗਾ ਵਕਤ ਕਿ ਇਹਨਾਂ ਨੂੰ ਆਪ ਨੂੰ ਹਰਾਇਆ ਜਾਵੇ ਸਾਰੇ ਤਰ੍ਹਾਂ ਦਾ। ਹਾਂਜੀ।
ਬਿਲਕੁਲ। ਬਾਜਵਾ ਸਾਹਿਬ, ਕਿਵੇਂ ਚੱਲ ਰਿਹਾ ਜੀ ਰੋਡ ਸ਼ੋਅ ਵੱਡਾ, ਕਿਵੇਂ ਰਿਹਾ ਪ੍ਰਚਾਰ?
ਬਹੁਤ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ ਜੀ। ਵੱਡੇ ਮਾਰਜਨ ਨਾਲ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਕਾਲਾ ਢਿੱਲੋਂ, ਕੁਲਦੀਪ ਸਿੰਘ ਢਿੱਲੋਂ ਜੀ ਜਿੱਤ ਰਹੇ ਨੇ।
ਚਾਰੇ ਜਿਮਨੀ ਚੋਣਾਂ ਤੇ ਫਿਰ ਸੀਟਾਂ ਤੇ ਜਿੱਤਣਾ
ਵੇਖੋ, ਮੈਂ ਅੱਜ ਬਰਨਾਲੇ ਬਾਰੇ ਕਹਿ ਸਕਦਾ, ਬਟ ਇੱਕ ਗੱਲ ਮੈਂ ਸਾਫ਼ ਤੌਰ ਕਹਿਣਾ ਚਾਹੁੰਦਾ, ਚਾਰੋਂ ਹੀ ਸੀਟਾਂ ਤੇ ਕਾਂਗਰਸ ਵੈਲ ਪਲੇਸਡ, ਚੰਗੀ ਪੋਜੀਸ਼ਨ ਵਿੱਚ।
ਕਿਵੇਂ ਲੱਗਦਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਜ਼ੀਰੋ। ਨਾ ਮੁੱਖ ਮੰਤਰੀ ਕਿਸੇ ਕੰਮ ਦਾ, ਨਾ ਇਹਨਾਂ ਦੀ ਕਾਰ ਕਾਰਗੁਜ਼ਾਰੀ ਕਿਸੇ ਕੰਮ ਦੀ ਹੈ। ਇਹਨਾਂ ਦੇ ਜੜ ਦੇ ਵਿੱਚੋਂ ਐਤਕੀ ਲੋਕ ਆਪ ਦੇ ਜੜ ਚੋਂ ਖੇਡਣਗੇ। ਬਰਨਾਲੇ ਦੀ ਹਾਰ would be the end of the A A P government.
Barnala ਚ ਅਰਵਿੰਦ ਕੇਜਰੀਵਾਲ ਕਹਿ ਕੇ ਗਏ ਨੇ ਕਿ ਜੇ ਐਮਐਲਏ ਬਣਾਤਾ ਤੁਸੀਂ ਆਮ ਆਦਮੀ ਪਾਰਟੀ ਦਾ ਠੀਕ ਆ, ਨਹੀਂ ਤਾਂ ਲੜਾਈ ਉਹ ਹੁੰਦੀ ਰਹੂਗੀ।
ਉਹਦਾ ਮਤਲਬ ਬਰਨਾਲੇ ਦੇ ਵੋਟਰਾਂ ਨੂੰ ਇਹ ਧਮਕਾ ਰਹੇ ਨੇ, ਡਰਾ ਰਹੇ ਨੇ। ਇਹ ਗੱਲ ਤਿੰਨ ਸਾਲ ਤੁਹਾਡਾ ਐਮਪੀ, ਪਿਛਲੇ ਦਸਾਂ ਬਾਰਾਂ ਸਾਲਾਂ ਦਾ ਐਮਪੀ, ਤੁਹਾਡਾ ਚੀਫ ਮਿਨਿਸਟਰ, ਤੁਹਾਡੇ ਐਮਐਲਏ, ਜੇ ਤਿੰਨਾਂ ਸਾਲਾਂ ਤੁਸੀਂ ਸੈਟੀਸਫਾਈ ਨਹੀਂ ਕਰ ਸਕੇ, ਕੀ ਤੁਸੀਂ ਲੋਕਾਂ ਨੂੰ ਧਮਕਾਉਣਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ? ਤੇ ਪੰਜਾਬੀਆਂ ਨੇ ਕਦੀ ਡਰਾਵਾ ਤੇ ਧਮਕਾ ਕਦੀ ਐਕਸੈਪਟ ਨਹੀਂ ਕੀਤਾ, ਹਮੇਸ਼ਾ ਪਿਆਰ ਦੀ ਜ਼ੁਬਾਨ ਕਰਦੇ ਨੇ। ਤੋ ਇਸ ਗੱਲ ਕਾਰਨ ਪਹਿਲੇ ਕੇਜਰੀਵਾਲ ਸਾਹਿਬ ਭਾਫ ਗਏ ਨੇ ਕਿੱਥੋਂ ਹਾਰ ਰਹੇ ਸੀ।
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਸਾਡੀ ਢਾਈ ਸਾਲ ਦੀ ਕਾਰਗੁਜ਼ਾਰੀ ਅਠਾਈ ਸਾਲਾਂ ਦੇ ਮੁਕਾਬਲੇ ਮਤਲਬ ਸਰਕਾਰ।
ਇਹਦਾ ਬਿਆਨ ਦੋ ਵਜੇ ਤੋਂ ਪਹਿਲੇ ਕੁਝ ਹੁੰਦਾ, ਢਾਈ ਵਜੇ ਤੋਂ ਬਾਅਦ ਦਾ ਕੁਝ ਹੁੰਦਾ। ਇਹ ਬਿਆਨ ਢਾਈ ਵਜੇ ਤੋਂ ਬਾਅਦ ਦਾ।
ਸਿੰਗਲਾ ਸਾਹਿਬ ਪਹੁੰਚੇ ਹੋ ਤੁਸੀਂ ਵੀ, ਕਿਵੇਂ ਲੱਗਦਾ ਤੁਹਾਡਾ ਮੈਂਬਰ ਪਾਰਲੀਮੈਂਟ ਹਲਕਾ ਵੀ ਆਈ, ਇਹ ਕਿਵੇਂ ਦੇਖਦੇ?
ਬਹੁਤ ਵੱਡਾ ਪਿਆਰ ਲੋਕ ਦੇ ਰਹੇ ਹੈ, ਵੱਡਾ ਆਸ਼ੀਰਵਾਦ ਲੋਕਾਂ ਨੇ ਦਿੱਤਾ ਹੈ ਔਰ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਵੋਟ ਦੇਣਗੇ ਵੀਹ ਤਰੀਕ ਨੂੰ ਔਰ ਤੇਈ ਨੂੰ ਤੁਸੀਂ ਦੇਖੋਗੇ ਵੱਡੀ ਜਿੱਤ ਕਾਂਗਰਸ ਪਾਰਟੀ ਦੀ ਬਰਨਾਲੇ ਦੀ ਜਿਮਨੀ ਚੋਣ 'ਚ ਹੋਊਗੀ।
ਕਿਵੇਂ ਲੱਗਦਾ ਬਾਕੀ ਜਿਵੇਂ ਪੰਜਾਬ ਸਰਕਾਰ ਦੇ ਵੀ ਆਪਾਂ ਕਾਰਗੁਜ਼ਾਰੀ ਦੇਖਦੇ ਹਾਂ, ਕਿਵੇਂ ਲੱਗਦਾ ਤੁਹਾਨੂੰ ਸਰ?
ਆਪਾਂ ਸਭ ਨੂੰ ਪਤਾ ਕਿ ਚੋਣ ਪ੍ਰਚਾਰ ਦੇ ਵਿੱਚ ਜਾਂ ਬਾਕੀ ਗੱਲਾਂ ਦੇ ਝੂਠੇ ਪ੍ਰਚਾਰ ਦੇ ਵਿੱਚ ਸਰਕਾਰ ਮੂਹਰੇ ਹੋ ਕੇ ਕੰਮ ਕਰਦੀ ਹੈ। ਬਾਕੀ ਦਾ ਜੇ ਐਕਚੁਅਲ ਗੱਲ ਹੈ, ਇਹ ਲੋਕਾਂ ਦੀਆਂ ਜਿਹੜੇ ਵੋਟਾਂ ਉਹ ਗਵਾਹੀ ਦੇਊਗੀ।
ਬਾਕੀ ਮੁਕਾਬਲਾ ਸਿੰਗਲਾ ਸਾਹਿਬ ਕਿਸ ਪਾਰਟੀ ਨਾਲ ਲੱਗਦਾ ਜੇ?
ਉਰੇ ਕੋਈ ਮੁਕਾਬਲਾ ਨਹੀਂ ਹੈਗਾ, ਸਾਰੇ ਤਾਂ ਖਿੰਡੇ ਪਏ ਆ।
ਬਿਲਕੁਲ। ਹਾਂਜੀ ਢਿੱਲੋਂ ਸਾਹਿਬ, ਕਿਵੇਂ ਚੱਲਦਾ ਜੀ?
ਕਰੋ ਗੱਲ ਪਲੀਜ਼, ਮੈਂ ਲੋਕਾਂ ਨੂੰ ਮਿਲ ਲਵਾਂ। ਹਾਂਜੀ।
ਠੀਕ ਹੈ ਜੀ, ਵਧੀਆ ਰਿਹਾ ਚੋਣ ਪ੍ਰਚਾਰ?
ਬਹੁਤ ਵਧੀਆ। ਰੋਡ ਸ਼ੋਅ ਦੀ ਸਮਾਪਤੀ ਮੈਂ ਤੁਹਾਡੇ ਨਾਲ ਗੱਲ ਕਰੂੰਗਾ। ਪਲੀਜ਼ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਲੋਕਾਂ ਨੂੰ ਮਿਲਣਾ ਚਾਹਣਾ ਪਲੀਜ਼।
ਸੋ ਕੁਲਦੀਪ ਸਿੰਘ ਕਾਲਾ ਢਿੱਲੋਂ ਉਮੀਦਵਾਰ ਦੇ ਹੱਕ 'ਚ ਪਹੁੰਚੇ ਹੋਏ ਨੇ। ਸਾਬਕਾ ਕੈਬਨਿਟ ਮਿਨਿਸਟਰ ਵਿਜੇਂਦਰ ਸਿੰਗਲਾ, ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਪ੍ਰਤਾਪ ਸਿੰਘ ਬਾਜਵਾ ਆਪੋਜੀਸ਼ਨ ਲੀਡਰ ਨੇ, ਉਹ ਚਰਨਜੀਤ ਸਿੰਘ ਚੰਨੀ ਮੌਜੂਦ ਨੇ, ਸਾਡੇ ਨਾਲ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਚੰਨੀ ਸਾਹਿਬ, ਕਿਵੇਂ ਦੇਖਦੇ ਹੋ, ਬਹੁਤ ਪ੍ਰਚਾਰ ਕੀਤਾ ਜੀ?
ਪੰਜਾਬ ਦੇ ਜਿਹੜੇ ਬਰਨਾਲਾ ਚੋਣ ਦੇ ਵਿੱਚ ਅੱਜ ਅਸੀਂ ਹੈਗੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਮ- ਆਪ ਮੁਹਾਰੇ ਘਰਾਂ ਚੋਂ ਨਿਕਲ ਕੇ ਆ ਗਏ ਆ ਕਾਂਗਰਸ ਦੀ ਮਦਦ ਦੇ ਵਿੱਚ, ਤੇ ਕਾਂਗਰਸ ਵੱਡੇ ਭਾਰੀ ਮਾਰਜਨ ਨਾਲ ਇੱਥੇ ਜਿੱਤ ਰਹੀ ਹੈ।
ਮਹਿਲਾ ਕਮਿਸ਼ਨ ਨੇ ਤੁਹਾਨੂੰ ਨੋਟਿਸ ਕੱਢਿਆ ਕਿ ਤੁਸੀਂ ਗਲਤ ਇਸ ਤਰੀਕੇ ਸ਼ਬਦ ਵਰਤਿਆ ਜੀ।
ਉਹ ਪਹਿਲੀ ਵਾਰ ਨਹੀਂ ਹੈ, ਜਦ ਵੀ ਕੋਈ ਇਲੈਕਸ਼ਨ ਆਉਂਦਾ ਉਹ ਮੈਨੂੰ ਨੋਟਿਸ ਕੱਢ ਹੀ ਦਿੰਦੇ ਆ।
ਬਾਕੀ ਕਿਵੇਂ ਲੱਗਦਾ, ਚਾਰੇ ਸੀਟਾਂ ਤੇ ਕਾਂਗਰਸ ਅੱਗੇ ਰਹਿਣ?
ਕਾਂਗਰਸ ਵੱਡੇ ਮਾਰਜਨ ਦੇ ਨਾਲ ਜਿੱਤ ਰਹੀ, ਬਹੁਤ ਵੱਡੇ ਮਾਰਜਨ ਦੇ ਨਾਲ।
ਤੁਸੀਂ ਮੰਡੀਆਂ 'ਚ ਵੀ ਪਹੁੰਚੇ, ਬੜਬਰ ਵੀ ਪਹੁੰਚੇ, ਕਿਵੇਂ ਦੇਖੇ ਮੰਡੀਆਂ 'ਚ ਹਾਲਾਤ?
ਇਹ ਨੀਅਤ ਮਾੜੀ ਹੈ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ, ਇਸ ਕਰਕੇ ਨੰ- ਮੰਡੀਆਂ ਚੋਂ ਝੋਨਾ ਚੱਕਿਆ ਨਹੀਂ ਜਾ ਰਿਹਾ। ਇਹ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ।
ਮੁਕਾਬਲਾ ਕਿਵੇਂ ਦਾ, ਕਿਸ ਪਾਰਟੀ ਨਾਲ ਮੰਨਦੇ ਹੋ ਇੱਥੇ? ਹਾਂਜੀ, ਕਿਵੇਂ ਚੱਲ ਰਿਹਾ ਜੀ?
ਬਹੁਤ ਵਧੀਆ ਜੀ। ਲੋਕਾਂ ਦੇਖੋ, ਤੁਹਾਡੇ ਸਾਹਮਣੇ ਲੋਕਾਂ ਦੀ ਕਿੰਨੀ ਖੁਸ਼ੀ ਮਨਾ ਰਹੇ ਲੋਕ। ਲੋਕਾਂ ਨੂੰ ਮਹਿਸੂਸ ਹੋ ਰਿਹਾ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ ਹੈ, ਤਾਂ ਅੱਜ ਆਪਣੀ ਉਹ ਗਲਤੀ ਸੁਧਾਰਨਾ ਚਾਹੁੰਦੇ ਨੇ। ਔਰ ਜੋ ਇਹ ਸਰਕਾਰਾਂ ਦੋਨੋਂ, ਚਾਹੇ ਵੀ ਆਪਣੀ ਬੀਜੇਪੀ ਹੈ ਚਾਹੇ ਆਪ ਸਰਕਾਰ ਹੈ, ਦੋਨੋਂ ਸਰਕਾਰਾਂ ਪੰਜਾਬ ਦਾ ਬੜਾ ਧਰੋਹ ਕਮਾ ਰਹੀਆਂ ਨੇ। ਅੱਜ ਮਜ਼ਦੂਰ ਵੀ ਦੁਖੀ ਹੈ, ਕਿਸਾਨ ਵੀ ਦੁਖੀ ਹੈ, ਦ- ਦੁਕਾਨਦਾਰ ਵੀ ਦੁਖੀ ਹੈ, ਮੁਲਾਜ਼ਮ ਵੀ ਦੁਖੀ ਹੈ, ਕੋਈ ਵਰਗ ਨੂੰ ਖੁਸ਼ ਨਹੀਂ। ਇਸ ਲਈ ਲੋਕਾਂ ਦਾ ਜਿਹੜਾ ਹਜੂਮ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਪੰਜਾਬ ਦੇ ਲੋਕ ਇਸ ਸਰਕਾਰ ਨੂੰ ਇਹ ਬਿਲਕੁਲ ਇਗਨੋਰ ਕਰ ਰਹੇ ਨੇ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦਾ ਰੋਡ ਸ਼ੋਅ ਲਗਾਤਾਰ ਜਾਰੀ ਹੈ। ਵੱਡੇ ਕੈਬਨਿਟ ਮਿਨਿਸਟਰ, ਸਾਬਕਾ ਕੈਬਨਿਟ ਮਿਨਿਸਟਰ ਪਹੁੰਚੇ ਹੋਏ ਨੇ, ਸੋ ਰੋਡ ਸ਼ੋਅ ਕੱਢ ਰਹੇ ਨੇ। ਕੈਮਰਾਮੈਨ ਦੀਪ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Punjabi lok channel, ਬਰਨਾਲਾ।